Bathinda 'ਚ ਦਿਨ ਦਿਹਾੜੇ 20 ਲੱਖ ਰੁਪਏ ਦੀ ਲੁੱਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਤਾ ਚੱਲ ਰਿਹਾ ਹੈ ਕਿ ਨਿਹੰਗ ਸਿੰਘ ਦੇ ਬਾਣੇ 'ਚ ਕਾਰ 'ਚ ਸਵਾਰ ਆਏ ਦੋ ਲੋਕਾਂ ਵੱਲੋਂ ਸਕੂਟੀ ਸਵਾਰਾਂ ਤੋਂ 20 ਲੱਖ ਰੁਪਏ ਦੀ ਲੁੱਟ ਕਰ ਲਿੱਤੀ ਗਈ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਜਦ ਗੱਲਬਾਤ ਕੀਤੀ ਗਈ ਤਾਂ ਦੱਸਿਆ ਗਿਆ ਕਿ ਇਹ ਸਕੂਟੀ ਸਵਾਰ ਜੋ ਨੇ ਉਹ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਲਈ ਕੰਮ ਕਰਦੇ ਹਨ ਅਤੇ ਉਸ ਦੇ ਲਈ ਹੀ ਇਹ ਪੈਸਾ ਲੈ ਕੇ, ਕੈਸ਼ ਲੈ ਕੇ ਉੱਥੋਂ ਦੀ ਜਾ ਰਹੇ ਸਨ। ਜਦ ਨਿਹੰਗ ਬਾਣੇ ਦੇ ਵਿੱਚ ਦੋ ਵਿਅਕਤੀ ਉਹਨਾਂ ਦੇ ਕੋਲ ਆਉਂਦੇ ਹਨ ਅਤੇ 20 ਲੱਖ ਰੁਪਏ ਉਹਨਾਂ ਤੋਂ ਲੁੱਟ ਕੇ ਫਰਾਰ ਹੋ ਜਾਂਦੇ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਬਠਿੰਡਾ ਦੀਆਂ, ਜਿੱਥੇ ਕਿ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਇਹ ਘਟਨਾ ਵਾਪਰੀ। ਸਕੂਟੀ ਸਵਾਰ ਮਨਦੀਪ ਸਿੰਘ ਨੇ ਕਿਹਾ ਕਿ ਕਾਰ ਸਵਾਰ ਲੁਟੇਰਿਆਂ ਵੱਲੋਂ ਸਾਡੀ ਸਕੂਟੀ ਨੂੰ ਟੱਕਰ ਮਾਰ ਕੇ ਅਤੇ ਬੰਦੂਕ ਦੀ ਨੋਕ ਤੇ ਸਾਡੇ ਤੋਂ ਲੁੱਟੇ ਗਏ 20 ਲੱਖ ਰੁਪਏ। ਉਹਨਾਂ ਨੇ ਕਿਹਾ ਕਿ ਨਿਹੰਗ ਸਿੰਘ ਬਾਣੇ ਵਿੱਚ ਦੋ ਲੁਟੇਰੇ ਆਏ ਸਨ, ਦੋ ਵਾਰ ਸਾਡੀ ਸਕੂਟੀ ਵਿੱਚ ਟੱਕਰ ਮਾਰੀ ਅਤੇ ਸਾਨੂੰ ਗਾਲਾਂ ਵੀ ਕੱਢੀਆਂ। ਚਸ਼ਮਦੀਦ ਮਲਕੀਤ ਸਿੰਘ ਅਤੇ ਸੁਨੀਲ ਕੁਮਾਰ ਨੇ ਕਿਹਾ ਕਿ ਗੱਡੀ ਵਾਲੇ ਨੇ ਸਕੂਟਰ ਨੂੰ ਟੱਕਰ ਮਾਰੀ ਸੀ। ਮੌਕੇ ਤੇ ਪਹੁੰਚੇ ਐਸਪੀ ਸਿਟੀ ਬਠਿੰਡਾ ਨਰਿੰਦਰ ਸਿੰਘ ਨੇ ਵੀ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਦੋ ਸਕੂਟੀ ਸਵਾਰ ਵਿਅਕਤੀਆਂ ਕੋਲੋਂ ਲੁੱਟ ਹੋਈ ਹੈ ਅਤੇ ਉਹ ਮੌਕੇ ਤੇ ਪਹੁੰਚੇ ਨੇ ਅਤੇ ਹੁਣ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ। ਲੇਕਿਨ ਕਿਤੇ ਨਾ ਕਿਤੇ ਹਾਲਾਤ ਕਾਫੀ ਜ਼ਿਆਦਾ ਗੰਭੀਰ ਹਨ, ਕਿਉਂਕਿ ਬਠਿੰਡਾ 'ਚ ਆਏ ਦਿਨ ਲੁੱਟਾਂ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਇਆ ਕਿਤੇ ਨਾ ਕਿਤੇ ਪੁਲਿਸ ਨੂੰ ਜਲਦ ਤੋਂ ਜਲਦ ਇਸ ਮਾਮਲੇ 'ਚ ਠੱਲ ਪਾਉਣ ਦੀ ਜ਼ਰੂਰਤ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਚਸ਼ਮਦੀਦ ਅਤੇ ਨਾਲ ਹੀ ਨਾਲ ਪੀੜਤਾ ਦਾ ਕੀ ਕੁਝ ਕਹਿਣਾ ਹੈ ਅਤੇ ਪੁਲਿਸ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸੁਨੀਲ ਕੁਮਾਰ ਹੈ ਵੀਰੇ।
ਬਾਈ ਜੀ, ਕੀ ਗੱਲਬਾਤ ਹੋਈ ਹੈ ਜੀ?
ਨਿੱਕੂ। ਇਹ ਦੋ ਜਣੇ ਸੀ ਮੁੰਡੇ, ਸਕੂਟਰੀ ਤੇ ਪਿੱਛੋਂ ਆ ਰਹੇ ਸੀ। ਪਿੱਛੋਂ ਯੈਲੋ ਗੱਡੀ ਸੀ ਉਹਨਾਂ ਕੋਲ। ਉਹਨੇ ਦੋ ਤਿੰਨ ਵਾਰੀ ਪਿੱਛੇ ਮਾਰੀ ਉਹਨਾਂ ਦੇ, ਟੱਕਰ ਟੁੱਕਰ ਮਾਰੀ। ਜਦੋਂ ਉਹ ਇੱਧਰ ਵੜ ਗਏ ਮੁੰਡੇ ਆ ਗਲੀ 'ਚ, ਠੀਕ ਹੈ, ਜਦੋਂ ਉਹਨਾਂ ਨੇ ਉਹਨਾਂ ਦੀ ਸਕੂਟਰੀ ਚਾਬੀ ਕੱਢ ਲਈ ਬਈ, ਤੇ ਉਸ ਤੋਂ ਬਾਅਦ ਉਹਨਾਂ ਨੇ ਵੈਪਨ ਕੱਢਿਆ, ਛੋਟਾ ਜਿਹਾ ਕੱਟਾ ਸੀ ਉਹਨਾਂ ਕੋਲ, ਉਹ ਡਿੱਗ ਗਿਆ ਮੁੰਡਾ ਬਚਾ ਦੇ ਮਾਰੇ। ਉਹਨਾਂ ਨੇ ਬੈਗ ਖੋਇਆ ਉਹਨਾਂ ਕੋਲ, ਕਾਲੇ ਕਲਰ ਦਾ ਨੋਟਾਂ ਦਾ ਭਰਿਆ ਹੋਇਆ ਸੀ, ਉਹ ਖੋ ਕੇ ਭੱਜ ਗਏ ਗੋਨਿਆਣਾ ਰੋਡ ਨੂੰ।
ਤੁਸੀਂ ਮੌਕੇ ਤੇ ਸੀਗੇ?
ਮੌਕੇ ਤੇ ਸੀ ਬਈ ਮੈਂ ਜਮਾ, ਮੇਰੀ ਸਕੂਟਰੀ ਉਹ ਖੜੀ। ਉਹਨਾਂ ਨੇ ਸਲੋ ਜਦੋਂ ਕੱਢਣ ਲੱਗੇ, ਉਹ ਮੁੰਡਾ ਅੱਗੇ ਡਿੱਗ ਗਿਆ ਬਲੈਕ ਟੀ-ਸ਼ਰਟ ਵਾਲਾ, ਬਚਾ ਦੇ ਮਾਰੇ, ਉਹ ਬੈਗ ਖੋ ਕੇ ਭੱਜ ਗਏ।
ਅੱਛਾ ਜੀ, ਗੱਲ ਕਰੀਏ ਕਿੰਨੇ ਵਿਅਕਤੀ ਸੀਗੇ?
ਚਾਰ ਜਣੇ ਸੀ ਬਾਈ, ਨਿਹੰਗ ਸੀ।
ਚਾਰ ਜਣੇ ਸੀ, ਨਿਹੰਗ ਸੀਗੇ?
ਹਾਂ, ਹਾਂਜੀ।
ਨਿਹੰਗ ਬਾਣੇ 'ਚ ਸੀ?
ਨੀਲੇ ਪਾਏ ਹੋਏ ਸੀ ਉਹਨਾਂ ਦੇ ਕੱਪੜੇ ਬਈ, ਯੈਲੋ ਗੱਡੀ ਸੀ ਬਈ, ਉੱਚੀ ਜੀ, ਕਰੀਮ ਕਲਰ ਦੀ ਗੱਡੀ ਤੇ, ਹਾਂ।
ਅੱਛਾ, ਗੱਡੀ 'ਚ ਆਏ ਸੀ? ਤੇ ਜਿਹੜੇ ਲੁੱਟ ਹੋਈ ਆ ਉਹ ਕੁੱਟ
ਉਹ ਸਕੂਟਰੀ ਤੇ ਸੀ ਬਈ।
ਮਨਦੀਪ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ ਜਿਹੜੀ ਇਹ ਤੁਹਾਡੇ ਤੋਂ ਲੁੱਟ ਹੋਈ ਹੈ?
ਪੈਸੇ ਸੀਗੇ ਜੀ, 20 ਲੱਖ ਰੁਪਈਆ ਖੋਹ ਕੇ ਲੈ ਗਏ।
ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਚੱਲਿਆ ਸੀਗਾ?
ਘਰੇ ਲੈ ਕੇ ਚੱਲੇ ਸੀ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਸਾਡਾ ਇਮੀਗ੍ਰੇਸ਼ਨ ਦਾ ਕੰਮ।
ਹੈ?
ਇਮੀਗ੍ਰੇਸ਼ਨ ਦਾ ਕੰਮ।
ਇਮੀਗ੍ਰੇਸ਼ਨ ਦਾ। ਇਹ ਪੈਸੇ ਇਮੀਗ੍ਰੇਸ਼ਨ ਦੇ ਸੀ?
ਨਹੀਂ, ਇੱਥੋਂ ਬਾਈ ਦੀ ਦੁਕਾਨ ਆ ਪਲਾਈਵੁੱਡ ਦੀ, ਉਹਨਾਂ ਤੋਂ ਲੈ ਕੇ ਆਏ ਸੀ ਪੇਮੈਂਟ।
ਅੱਛਾ।
ਹਾਂਜੀ।
ਤੇ ਉਸ ਤੋਂ ਦੁਕਾਨ ਤੋਂ ਕਿੱਥੇ ਲੈ ਕੇ ਚੱਲੇ ਸੀ?
ਘਰੇ ਹੀ ਲੈ ਕੇ ਚੱਲੇ ਸੀ।
ਘਰੇ ਲੈ ਕੇ ਚੱਲੇ ਸੀਗੇ। ਤਾਂ ਪਤਾ ਲੱਗਿਆ ਕੌਣ ਸੀਗੇ ਬੰਦੇ ਉਹ ਜਿਹੜੇ ਤੇਰੇ ਮਗਰ ਲੱਗੇ?
ਨਹੀਂ, ਆਇਆ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਕਿਹੋ ਜਿਹੇ ਹੁਲੀਏ ਦੇ ਬੰਦੇ ਸੀਗੇ?
ਨਿਹੰਗ ਸਿੰਘ ਬੰਦੇ ਸੀਗੇ ਜੀ, ਸਾਰੇ ਚੋਲੇ ਪਾਏ ਹੋਏ ਸੀ ਉਹਨਾਂ ਦੇ।
ਕਿੰਨੇ ਜਣੇ ਸੀਗੇ?
ਜਣੇ ਉਤਰੇ ਦੋ ਆ ਜੀ ਸ਼ਾਇਦ, ਬਾਕੀ ਇਹ ਸਾਰੇ ਲੋਕ ਕਹਿੰਦੇ ਆ ਇੱਥੇ ਆਸੇ-ਪਾਸੇ ਜਿਨ੍ਹਾਂ ਨੇ ਦੇਖਿਆ, ਉਹ ਕਹਿੰਦੇ ਵੀ ਚਾਰ ਜਣੇ ਸੀਗੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ ਇਹ?
2 ਸਾਲ ਹੋ ਗਏ ਜੀ ਘੱਟੋ ਘੱਟ।
ਅੱਛਾ, ਗੱਡੀ ਕਿਹੜੀ ਸੀ ਵੀਰੇ?
ਐਗਜ਼ੈਲੋ ਗੱਡੀ ਸੀ।
ਉਹਨਾਂ ਕੋਲ ਹਥਿਆਰ ਦਾ ਕੁਝ ਤੁਹਾਨੂੰ ਲੱਗਿਆ ਵੀ ਹੈ ਸੀ ਹਥਿਆਰ ਉਹਨਾਂ ਕੋਲ?
ਪਿਸਟਲ ਸੀਗਾ ਵੀਰੇ ਇੱਕ ਦਾ।
ਪਿਸਟਲ ਸੀਗਾ, ਹੈ ਨਾ?
ਤੁਹਾਡੇ
ਅੱਛਾ ਭਾਜੀ, ਜਦੋਂ ਟੱਕਰ ਮਾਰੀ ਸੀਗੀ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਟੱਕਰ ਕਿਉਂ ਮਾਰੀ ਹੈ ਬਾਈ, ਕਿਉਂ, ਕੀ ਗੱਲ ਹੋਈ?
ਕੋਈ ਲੜਾਈ ਝਗੜਾ ਹੋਇਆ ਤੁਹਾਡਾ ਪਹਿਲਾਂ?
ਇੰਨਾ ਤਾਂ ਵੀਰੇ ਸਾਨੂੰ ਤਾਂ ਵੀਰੇ ਪਤਾ ਹੀ ਨਹੀਂ ਲੱਗਾ ਗੱਲ ਦਾ। ਸਾਡੇ ਤਾਂ ਇੱਥੇ ਜਦੋਂ ਟੱਕਰ ਮਾਰੀ, ਉਹ ਗਾਲਾਂ ਜਿਹੀਆਂ ਦੇਣ ਲੱਗ ਗਏ। ਅਸੀਂ ਸਕੂਟਰੀ ਸਾਈਡ ਤੇ ਕੀਤੀ, ਉਹਨਾਂ ਨੇ ਦੁਬਾਰੇ ਫੇਰ ਟੱਕਰ ਮਾਰੀ, ਉਹ ਉੱਥੇ ਅਸੀਂ ਡਿੱਗ ਪਏ।
ਤੁਸੀਂ ਕਿੰਨੇ ਜਾਣੇ ਸੀਗੇ?
ਦੋ ਜਣੇ ਸੀਗੇ, ਇੱਕ ਮੁੰਡਾ ਹੋਰ ਸੀਗਾ ਵੀਰੇ।
ਅੱਛਾ।
ਤੇ ਚਾਬੀ ਵੀ ਤੁਹਾਡੀ ਐਕਟਿਵਾ ਨਾਲ ਲੈ ਗਏ?
ਹਾਂ, ਉਹ ਕਿੱਟ ਵੀ ਲੈ ਗਏ ਖੋਹ ਕੇ ਤੇ ਚਾਬੀ ਵੀ ਲੈ ਗਏ।
ਇਹ ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀਆਂ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਨਾਂ ਨੇ ਦੱਸਿਆ ਵੀ ਕਿੱਦਾਂ ਦੇ ਬੰਦੇ ਸੀ, ਕੌਣ ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੂੰ ਜਿਹੜੀ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਐਡੀ ਵੱਡੀ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਹੈ ਪੂਰਾ ਮਾਮਲਾ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਸਰ, ਗੱਡੀ ਕਿਹੜੀ ਸੀਗੀ, ਕੀ ਕਿੰਨੇ ਜਣੇ ਸੀਗੇ?
ਇਹ ਇਕੱਲਾ ਸੀ?
ਉਹਦੇ ਬਾਰੇ ਜਿਹੜੇ ਹੈਗਾ ਜੇ ਕਲੀਅਰ ਕਰਦੇ ਆ ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ। ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊ।
ਕੋਈ ਪਹਿਰਾਵੇ ਬਾਰੇ ਵੀ ਕਿਸ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਜੇ ਜਾਂਚ ਦੇ ਵਿਸ਼ਾ ਨੇ, ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਕਾਰਵਾਈ ਕਰਾਂਗੇ।
ਜਿੰਨਾ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਨੂੰ?
ਤੇ ਅੱਗੇ ਆਪਣੇ ਜੁਝਾਰ ਸਿੰਘ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਇਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ ਉਹ ਬੰਦਾ ਉਹਨਾਂ ਦੇ ਬਾਅਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।